ਇਹਦੇ ਅੰਦਰ ਤਾਂ ਮੈਨੂੰ ਲੱਗਦਾ ਚੱਲ ਹੀ ਰਿਹਾ ਫੁਹਾਰਾ।
ਇਹ ਚੱਲਦਾ ਪਿਆ ਜੀ।
ਓਹੋ, ਕਿਆ ਬਾਤ ਆ!
ਇਹ ਤਾਂ ਮਤਲਬ ਇਹ ਤਾਂ 24 ਘੰਟੇ ਹੈ ਨਾ, ਇਹ ਰਾਤ ਨੂੰ ਹੀ ਬੰਦ ਹੋਣਾ ਆ।
ਉਹ ਵਾਹ ਜੀ ਵਾਹ, ਕਿਆ ਬਾਤ ਆ ਜੀ।
ਇਹ ਸਪ੍ਰਿੰਕਲ ਜਿਹੜਾ ਕਿਉਂਕਿ ਇੱਥੇ ਬੂਟੇ ਤਿਆਰ ਆਪਾਂ ਕਰਦੇ ਆ ਤੇ ਇਹ ਜਿਹੜਾ ਚੱਲਦਾ ਰਹਿਣਾ ਆ।
ਅੱਛਾ ਜੀ,
ਇਹ ਜਿਹੜੇ ਸਾਰੇ ਕਲੋਨ ਕਹਿ ਲਓ ਜਾਂ ਟਿਸ਼ੂ ਕਲਚਰ ਕਹਿ ਲਓ, ਇਹ ਉਸ ਤਕਨੀਕ ਨਾਲ ਜਿਹੜੇ ਬੂਟੇ ਤਿਆਰ ਹੁੰਦੇ ਆ ਸਾਰੇ।
ਓਕੇ। ਅੱਛਾ ਜੀ, ਕਲੋਨ ਤੇ ਟਿਸ਼ੂ ਵਿੱਚ ਕੀ ਫਰਕ ਹੈ ਜੀ? ਇਹ ਸੇਮ ਹੀ ਆ ਗੱਲ?
ਸੇਮ ਹੀ ਲਗਭਗ ਸੇਮ ਹੀ ਕਹਿ ਸਕਦੇ ਹਾਂ।
ਉਹ ਤਾਂ ਮਾੜਾ ਮਾੜਾ ਜਿਹਾ ਦੱਸੋਗੇ ਕਿੱਦਾਂ ਹੁੰਦਾ ਕਲੋਨ?
ਜਿਹੜਾ ਟਿਸ਼ੂ ਕਲਚਰ ਹੈਗਾ ਆ, ਉਹ ਲੈਬ ਦੇ ਵਿੱਚ ਤਿਆਰ ਹੁੰਦਾ ਆ।
ਹਾਂਜੀ ਹਾਂਜੀ। ਅੱਛਾ ਜੀ,
ਜਿਹੜਾ ਕਲੋਨ ਆ ਉਹ ਟਾਹਣੀ ਤੋਂ ਤਿਆਰ ਹੁੰਦਾ। ਹੁੰਦਾ ਮੈਥਡ ਸੇਮ ਹੀ ਆ, ਯਾਨੀ ਕਿ ਸੀਡ ਤੋਂ ਦੋਨੋਂ ਨਹੀਂ ਹੁੰਦੇ।
ਉਹ ਕਿੱਦਾਂ ਤੁਸੀਂ ਉਹ ਏਅਰ ਲੇਅਰਿੰਗ ਨਾਲੋਂ ਕਿੱਦਾਂ ਵੱਖ ਆ?
ਟਿਸ਼ੂ ਏਅਰ ਲੇਅਰਿੰਗ ਜਿਹੜੀ ਹੈਗੀ ਉਹ ਆਪਾਂ ਬੂਟੇ ਦੇ ਉੱਤੇ ਹੀ ਕਰ ਸਕਦੇ ਹਾਂ।
ਉਹ ਤਾਂ ਹੁਣੇ ਦੇਖੀ ਮੈਂ।
ਹਾਂਜੀ, ਮੈਂ ਆਹ ਦੇਖੋ ਸਰ, ਹੁਣ ਆਹ ਚੀਜ਼ ਆ, ਜਾਂ ਮੈਂ ਤੁਹਾਨੂੰ ਨਵਾਂ ਕੱਟ ਕੇ ਦਿਖਾਉਣਾ।
ਹਾਂਜੀ, ਮੈਂ ਕਲੋਨ ਨਾਲ ਜਾਣਨਾ ਚਾਹੁੰਦਾ ਕਿੱਦਾਂ ਕਰਦੇ ਆ, ਮੇਰੇ ਦਰਸ਼ਕਾਂ ਨੂੰ ਨਹੀਂ ਪਤਾ ਹੋਏਗਾ ਇਹ। ਅੱਛਾ, ਇਹ
ਜਿਵੇਂ ਆਪਣੇ ਏਰੀਏ 'ਚ ਸਫੈਦਾ ਬੜਾ ਫੇਮਸ ਆ ਜੀ, ਕਲੋਨ, ਹਨਾ।
ਜੀ, ਹਾਂਜੀ ਹਾਂਜੀ ਹਾਂਜੀ, ਬਥੇਰਾ ਸੁਣਿਆ ਕਲੋਨ ਸਫੇਦਾ, ਉੱਥੇ ਨਰਸਰੀਆਂ ਦੇ ਬਾਹਰ ਲਿਖਿਆ ਹੁੰਦਾ ਵੱਡੀਆਂ ਵੱਡੀਆਂ।
ਹੁਣ ਦੇਖੋ ਬੂਟੇ ਨੂੰ ਜੇ ਕਲੋਨ ਬਣਾਉਣਾ ਨਾ, ਆਹ ਬੂਟਾ ਆ ਨਾਰਮਲ, ਠੀਕ ਹੈ, ਲਿਫਾਫੇ ਲੱਗਾ, ਇਹਨੂੰ ਆਪਾਂ ਇੱਥੋਂ ਕਟਿੰਗ ਕਰ ਲਿਆ।
ਹਾਂਜੀ। ਅੱਛਾ ਜੀ। ਜੀ, ਇਹ ਤਾਂ ਤੁਸੀਂ ਕੱਟ ਹੀ ਲਿਆ ਉਦਾਂ ਹੀ।
ਹਾਂਜੀ, ਆਹ ਜੜ ਵੱਖਰੀ ਹੋ ਗਈ।
ਹਾਂਜੀ,
ਹੁਣ ਇੱਥੋਂ ਨਵੀਂ ਪੁੰਗਾਰ ਚੱਲ ਜਾਣੀ।
ਇਹ ਤਾਂ ਚਲੋ ਹੋ ਜਾਣਾ। ਆ ਉੱਪਰਲਾ ਖਰਾਬ।
ਨਹੀਂ ਜੀ, ਇਹਨੂੰ ਨਾ ਹਾਰਮੋਨ ਲੱਗਦਾ ਆ, ਇਹਦੀ ਜੜ ਨੂੰ ਇੱਥੇ ਹਾਰਮੋਨ ਲਗਾ ਕੇ, ਇਹ ਹਾਰਮੋਨ ਜਿੱਦਾਂ ਅਲੱਗ-ਅਲੱਗ ਆਉਂਦੇ ਆ, ਠੀਕ ਹੈ ਜੀ, ਜਿੱਦਾਂ ABI ਵੀ ਆਉਂਦਾ ਆ, ABA, ਠੀਕ ਹੈ ਜੀ,
ਅੱਛਾ, ਉਹ ਕਿਹੜਾ ਹਾਰਮੋਨ ਹੁੰਦਾ ਜੀ? ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ। ਉਹ ਲੈਬ 'ਚ ਬਣਾਏ ਹੁੰਦੇ ਆ ਕਿੱਦਾਂ?
ਉਹ ਲੈਬ 'ਚ ਤਿਆਰ ਹੁੰਦੇ ਆ ਭਾਜੀ, ਠੀਕ ਹੈ ਜੀ, ਉਹ ਹਾਂਜੀ ਹਾਂਜੀ, ਉਹ ਮਿਲ ਜਾਂਦੇ ਆ।
ਅੱਛਾ ਜੀ, ਉਹ ਕਾਮਯਾਬ ਆ ਸਾਰਾ?
ਉਹ ਉਹਦੀ ਜੜ ਜਿਹੜੀ ਜਲਦੀ ਆਪਣੀ ਕਰ ਦਿੰਦਾ ਇਹਨੂੰ ਗਰੋਥ।
ਅੱਛਾ, ਫਿਰ ਕੀ ਕਰਦੇ ਉਹਨੂੰ? ਅੱਛਾ ਜੀ, ਪਰ ਇਹ ਤਾਂ ਫਿਰ ਨੈਚੁਰਲ ਨਹੀਂ ਹੋਇਆ ਨਾ ਇਹ ਚੀਜ਼, ਹਾਰਮੋਨ ਜੇ ਉਹਨੂੰ ਦੇ ਰਹੇ ਆ ਬਾਹਰੋਂ ਕੋਈ।
ਇਹਨੂੰ ਨਹੀਂ, ਉਹ ਸਿਰਫ ਜੜ ਕੱਢਣ ਵਾਸਤੇ ਆ ਕਿ ਇਹਦੀ ਜੜ ਜਿਹੜੀ ਜਲਦੀ ਆ ਜਾਏ।
ਹਾਂ, ਮੈਂ ਉਹੀ।
ਜੇ ਇਹਨੂੰ ਆਪਾਂ ਹਾਰਮੋਨ ਨਹੀਂ ਵੀ ਲਗਾਵਾਂਗੇ ਤੇ ਇਹ ਇਦਾਂ ਵੀ ਚੱਲ ਜਾਏਗਾ।
ਅੱਛਾ ਅੱਛਾ, ਇੱਦਾਂ ਵੀ ਚੱਲ ਜਾਏਗਾ।
ਇਹਨੂੰ ਆਪਾਂ ਇਦਾਂ ਹੀ ਲਿਫਾਫੇ 'ਚ ਲਗਾ ਦੇਣਾ, ਠੀਕ ਹੈ ਜੀ।
ਹਾਂ।
ਮੇਨ ਹੈਗਾ ਕਿ ਇੱਥੇ ਕਲਾਈਮੇਟ ਜਿਹੜਾ ਆਪਾਂ ਇਹਨੂੰ ਦੇ ਦਿੱਤਾ, ਹਿਊਮਿਡਿਟੀ ਦੇ ਦਿੱਤੀ, ਇਹਨੂੰ ਪਾਣੀ ਜਿਹੜਾ ਉਹ ਦੇ ਦਿੱਤਾ, ਠੀਕ ਹੈ ਜੀ, ਤੇ ਇਹਦੇ ਨਾਲ ਵੀ ਇਹ ਚੱਲ ਪਏਗਾ।
ਅੱਛਾ ਜੀ, ਅੱਛਾ, ਹਾਂਜੀ ਹਾਂਜੀ।
ਇਹ 45 ਦਿਨ ਤੇ ਅੰਦਰ ਅੰਦਰ ਇਹ ਬੂਟਾ ਜਿਹੜਾ ਨਵਾਂ ਤਿਆਰ ਹੋ ਜਾਏਗਾ।
ਅੱਛਾ, ਇਹ ਆ ਤੁਹਾਡਾ ਫਿਰ ਕਲੋਨ ਇਹਨੂੰ ਜਿੱਦਾਂ ਕਹਿੰਦੇ ਹਨਾ, ਇਹ ਸਫੈਦਾ ਵੀ ਇਦਾਂ ਹੀ ਬਣਾਉਂਦੇ ਕਰਦੇ ਆ ਹੈ?
ਹਾਂਜੀ ਹਾਂਜੀ, ਹਾਂ, ਇਹਦੇ ਵਿੱਚ ਜਿਹੜਾ ਪਲੱਸ ਪੁਆਇੰਟ ਇਹ ਹੈਗਾ ਕਿ ਜੋ ਇਹਦੇ ਗੁਣ ਮਦਰ ਪਲਾਂਟ 'ਚ ਆ, 100% ਉਹੋ ਹੀ ਗੁਣ ਇਹ 'ਚ ਆ।
ਜੀ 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 ਜੀ।
ਔਰ ਜਿਹੜਾ ਸੀਡ ਨਾਲ ਆਪਾਂ ਤਿਆਰ ਕਰਦੇ ਹਾਂ ਬੂਟਾ, ਉਹ ਬੂਟਾ ਜਿਹੜਾ ਸਾਗਵਾਨ ਦੇ ਵਿੱਚ ਆ 35 ਤੋਂ 40 ਸਾਲ ਲੈਂਦਾ ਆ।
ਅੱਛਾ ਜੀ।
ਜਿਹੜਾ ਕਲੋਨ ਵਿਧੀ ਨਾਲ ਜਾਂ ਟਿਸ਼ੂ ਕਲਚਰ ਵਿਧੀ ਨਾਲ ਤਿਆਰ ਆ, ਉਹ 10 ਤੋਂ 12 ਸਾਲ 'ਚ ਤਿਆਰ ਹੋ ਜਾਏਗਾ।
ਅੱਛਾ ਜੀ, ਠੀਕ ਆ। ਤੇ ਇਹਨੂੰ ਤੁਸੀਂ ਜਿੱਦਾਂ ਦੱਸ ਰਹੇ ਵੀ ਆਹ এনवायरमेਂਟ ਆ, ਜਿੱਦਾਂ ਇਹਨੂੰ ਗ੍ਰੀਨ ਹਾਊਸ ਇਫੈਕਟ ਕਹਿੰਦੇ ਆ ਜੀ ਸ਼ਾਇਦ ਮੇਰੇ ਹਿਸਾਬ ਨਾਲ।
ਜੀ ਜੀ, ਇਹਨੂੰ ਪੋਲੀ ਹਾਊਸ ਕਹਿੰਦੇ ਆ ਜੀ, ਪੋਲੀ ਹਾਊਸ ਜਾਂ ਇਹਨੂੰ ਆਪਣੇ ਕੂਲਿੰਗ ਚੈਂਬਰ ਵੀ ਕਹਿ ਦਿੰਦੇ ਆ।
ਪੋਲੀ ਪੋਲੀ ਹਾਊਸ। ਅੱਛਾ, ਤੇ ਇਹਨਾਂ ਨੇ ਜਿਹੜੀ ਕਲੋਨ ਵਿਧੀ ਦੁਆਰਾ ਤਿਆਰ ਕੀਤੇ ਆ, ਉਹ ਇਸ এনवायरमेਂਟ 'ਚ ਹੀ ਹੋਣੇ ਇਹ?
ਹਾਂਜੀ, ਇੱਥੇ ਹੀ ਹੋਣੇ ਭਾਜੀ 45 ਦਿਨ ਘੱਟੋ ਘੱਟ।
ਕਿੰਨੇ ਦਿਨ ਕਹਿੰਦੇ ਰੱਖਣਾ ਪੈਣਾ ਇਹਨੂੰ ਇੱਥੇ? 45 ਦਿਨ। ਠੀਕ ਆ।
ਹਾਂ, ਜਿਵੇਂ ਤੁਸੀਂ ਇੱਧਰ ਦੇਖੋ, ਇਹ ਬੂਟੇ ਸਾਰੇ ਤਿਆਰ ਹੋ ਚੁੱਕੇ ਆ।
ਸਾਗਵਾਨ ਦੇ ਹੈ ਨਾ ਇਹ?
ਹਾਂਜੀ ਹਾਂਜੀ, ਇਹ ਤਿਆਰ ਹੋ ਚੁੱਕੇ।
ਕਮਾਲ ਆ ਜੀ, ਕਮਾਲ ਆ, ਕਿਆ ਬਾਤਾਂ।
ਜੀ ਜੀ, ਇਹਨਾਂ ਦੀਆਂ ਜੜ੍ਹਾਂ ਬਣ ਗਈਆਂ, ਹੁਣ ਇਹ ਬਾਹਰ ਕੱਢਦੇ ਨੇ ਇੱਥੋਂ ਅੰਦਰੋਂ ਨਾ।
ਹਾਂ,
ਇੱਕ ਦੋ ਦਿਨ ਦੇ ਵਿੱਚ ਇਹ ਬਾਹਰ ਚਲ ਜਾਣੇ ਆ ਤਾਂ ਇੱਥੇ ਨਵੇਂ ਜਿਹੜੇ ਆ ਜਾਣੇ ਆ।
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਸੋਹਣਾ ਤੇ ਬਹੁਤ ਵਧੀਆ ਲੱਗ ਰਿਹਾ ਦੇਖ ਕੇ। ਸਾਡੇ ਲਾਗੇ ਇੰਨੀ ਵਧੀਆ ਨਰਸਰੀ ਹੈ ਇੱਕ। ਖਾਸ ਤੌਰ ਤੇ ਚਲੋ ਇਹ ਹੈਗਾ ਵੀ ਇੱਥੇ ਨਰਸਰੀ ਦੇ ਵਿੱਚ ਬੂਟੇ ਰੇਅਰ ਬੂਟੇ ਆ ਜਿਹੜੇ, ਮਤਲਬ ਜਿੱਥੇ ਤੁਸੀਂ ਰਿਸਰਚ ਵੀ ਕਰ ਰਹੇ ਆ, ਟਰਾਇਲ ਵੀ ਕਰ ਰਹੇ ਆ, ਤੇ ਦੂਜੇ ਵੀ ਹੈਗੇ ਜਿਨ੍ਹਾਂ ਬਾਰੇ ਸਾਨੂੰ ਮੈਨੂੰ ਨਹੀਂ ਪਤਾ ਸੀ ਘੱਟੋ ਘੱਟ।
ਜੀ। ਹੂੰ ਹੂੰ ਜੀ। ਹੂੰ ਇੱਕ ਤੁਹਾਨੂੰ ਉਹ ਚੈਰੀ ਦਾ ਬੂਟਾ ਵੀ ਦਿਖਾਉਣਾ ਵੱਡਾ।
ਜੀ ਜੀ ਜੀ।